ਕਿਸਾਨਾਂ ਨੇ ਅੱਜ ਫੇਰ ਇੱਥੇ ਧਰਨਾ ਲਾ ਲਿਆ। ਕੁਝ ਬੰਦੇ ਉੱਥੇ ਖੜੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ ਜਾ ਕੇ ਵੀ ਕੀ ਕਾਰਨ ਹੈ, ਕਿਉਂ ਧਰਨਾ ਲਾਇਆ। ਬਈ ਕੀ ਚੱਕਰ ਆ ਜੀ, ਇਹ ਕਿਉਂ ਧਰਨਾ ਲਾਇਆ?
ਧਰਨਾ ਤਾਂ ਬਈ ਇਹ ਵੈਸੇ 14 ਫਰਵਰੀ ਦਾ ਲੱਗਿਆ ਹੋਇਆ, 10-11 ਮਹੀਨੇ ਹੋ ਗਏ। ਜਦੋਂ ਖਨੌਰੀ ਮੋਰਚਾ ਖੁੱਲਿਆ ਗਿਆ, ਉੱਥੇ ਆਪਾਂ ਮੋਰਚਾ ਲਾਇਆ ਹੋਇਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ। ਤੇ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀਗਾ ਤੇ ਉਹਦੀ ਕਾਲ ਦੇ ਉੱਤੇ ਜਿਹੜੇ ਸਾਰੇ ਇਹ ਲੋਕਾਂ ਦਾ ਇਕੱਠ ਹੋਇਆਗਾ ਤੇ ਐਮਐਸਪੀ ਮੇਨ ਮੰਗ ਹੈ ਤੇ ਬਾਕੀ 4-5 ਮੰਗਾਂ ਹੋਰ ਹੈ, ਕਿਉਂਕਿ ਕਿਸਾਨ 23-24 ਫਸਲਾਂ ਦੇ ਉੱਪਰ ਜਿਹੜਾ ਹੈਗਾ ਐਮਐਸਪੀ ਮੰਗ ਰਹੇ ਕਿ ਐਮਐਸਪੀ ਦਿੱਤਾ ਜਾਵੇ, ਪਰ ਸੈਂਟਰ ਗਵਰਨਮੈਂਟ ਉਹ ਮੰਨ ਨਹੀਂ ਰਹੀ, ਉਹ 4-5 ਫਸਲਾਂ ਦੇ ਉੱਪਰ ਦੇ ਰਹੇ ਆ, ਤਾਂ ਉਹ ਵੀ ਲਿਖਤੀ ਕਾਨੂੰਨ ਨਹੀਂ ਬਣਾ ਰਹੇ, ਕਿਉਂਕਿ ਕਿਸੇ ਚੀਜ਼ ਦੀ ਇੱਕ ਗਾਰੰਟੀ ਹੋਣੀ ਚਾਹੀਦੀ ਹੈਗੀ, ਪਰ ਉਹ ਗਾਰੰਟੀ 'ਚ ਨਹੀਂ ਦਿੰਦੇ, ਉਹ ਵੈਸੇ ਹੀ ਕਹਿੰਦੇ ਕਿ ਦੇ ਦਾਂਗੇ, ਦੇ ਦਾਂਗੇ।
ਨਹੀਂ, ਐਮਐਸਪੀ ਦਾ ਬਈ ਐਡਾ ਕੀ ਚੱਕਰ ਆ ਯਾਰ, ਕਿਉਂ ਮੰਗਦੇ ਹੋ? ਤੁਹਾਨੂੰ ਕੀ ਫਾਇਦਾ ਹੋ ਜੂ ਉਹਦੇ ਨਾਲ?
ਬਈ ਐਮਐਸਪੀ ਮੰਨ ਲਓ ਹੁਣ ਕੋਈ ਵੀ ਚੀਜ਼ ਆ, ਮੰਨ ਲਓ ਆਪਾਂ ਤੁਸੀਂ ਕੋਈ ਸ਼ਾਪਿੰਗ ਕਰਦੇ ਆ, ਕੋਈ ਚੀਜ਼ ਦੀ, ਕੋਈ ਬੂਟ ਖਰੀਦਦੇ ਆ, ਚੱਪਲਾਂ ਖਰੀਦਦੇ ਆ, ਤਾਂ ਉਹਨਾਂ ਦੇ ਉੱਪਰ ਇੱਕ ਐਮਆਰਪੀ ਹੁੰਦਾ ਜਿਹੜਾ ਕਿ ਕੰਪਨੀ ਨੇ ਨਿਰਧਾਰਤ ਕੀਤਾ ਹੁੰਦਾ ਵੀ ਸਾਡਾ ਵੀ ਇਹ ਮਿਨੀਮਮ ਰੇਟ ਹੈਗਾ। ਪਰ ਜੇ ਇੱਕ ਫਸਲ ਦੀ ਗੱਲ ਕਰੀਏ ਤਾਂ ਫਸਲ ਉਹਦਾ ਵੀ ਇੱਕ ਐਮਐਸਪੀ ਹੁੰਦਾ ਹੈ, ਮਿਨੀਮਮ ਸਪੋਰਟ ਪ੍ਰਾਈਸ, ਵੀ ਇਹਦਾ ਇੰਨਾ ਕੁ ਰੇਟ ਤਾਂ ਘੱਟੋ ਘੱਟ ਰਹੂਗਾ ਹੀ ਰਹੂਗਾ, ਤੇ ਓਨਾ ਰੇਟ ਹੋਣਾ ਜ਼ਰੂਰੀ ਆ। ਹੁਣ ਜਦੋਂ ਕਿਸਾਨ ਨੂੰ ਉਹ ਰੇਟ ਨਹੀਂ ਮਿਲਦਾ ਤਾਂ ਵਪਾਰੀ ਫਿਰ ਆਪਣੀ ਮਨਮਰਜ਼ੀ ਕਰਦਾ ਵੀ ਯਾਰ ਅਸੀਂ ਆਸ ਰੇਟ ਨਹੀਂ ਚੱਕਦੇ, ਵੀ ਇਸ ਤਾਂ ਰੇਟ ਹੀ ਚੱਕਾਂਗੇ। ਤਾਂ ਜਦੋਂ ਫਿਰ ਉਹ ਰੇਟ ਹੁੰਦਾ ਤਾਂ ਕਿਸਾਨ ਦੇ ਕਈ ਵਾਰ ਖਰਚੇ ਬਹੁਤ ਜ਼ਿਆਦਾ ਹੋਏ ਵੇ ਹੁੰਦੇ ਆ, ਰੇਟ ਮਿਲਦਾ ਨਹੀਂ। ਜਿਵੇਂ ਕਿ ਹੁਣ ਆਪਾਂ ਕਹਿ ਲਈਏ ਆਲੂਆਂ ਦੀ ਫਸਲ ਤੇ ਲਾ ਲਓ, ਆਲੂਆਂ ਤੇ ਕਈ ਵਾਰੀ ਰੇਟ ਆਉਂਦਾ ਨਹੀਂਗਾ, ਤਾਂ 2 ਰੁਪਏ 4 ਰੁਪਏ ਵੀ ਆਲੂ ਵੇਚਣੇ ਪੈਂਦੇ ਆ, ਕਈ ਵਾਰ ਤਾਂ ਫ੍ਰੀ ਚ ਵੀ ਸਿੱਟਣੇ ਪੈਂਦੇ ਆ, ਆਪਾਂ ਰੁਲਦੇ ਵੇਖੇ ਹੈਗੇ। ਆਪਾਂ ਮੇਰੇ ਖਿਆਲ ਲਸਣ ਵੀ ਸਿੱਟੀ ਦੇਖੀ ਹੋਊਗੀ ਆ, ਪਿਛਲੇ ਸਾਲ ਆਪਣਾ ਕਿੰਨੂਆਂ ਦਾ ਹਾਲ ਹੋਇਆ, ਸਿੱਟੇ ਆ ਲੋਕਾਂ ਨੇ। ਉਹ ਚੀਜ਼ ਹੋ ਜਾਂਦੀ ਹੈ ਵੀ ਕੋਈ ਫਸਲ ਕਿਸੇ ਦੀ ਰੁਲੇ ਨਾ, ਉਸ ਕਰਕੇ ਕਿਸਾਨ ਮੰਗਦਾ ਕਿ ਵੀ ਸਾਨੂੰ ਐਮਐਸਪੀ ਦਿੱਤੀ ਜਾਵੇ ਕਿ ਅਸੀਂ ਕੋਈ ਵੀ ਫਸਲ ਬੀਜਦੇ ਆ ਤਾਂ ਘੱਟੋ ਘੱਟ ਸਾਡਾ ਖਰਚਾ ਪੂਰਾ ਕਰਕੇ ਉਦੋਂ 1.5 ਗੁਣਾ ਸਾਨੂੰ ਰੇਟ ਮਿਲੇ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ ਕਿ ਜਿਹੜੇ ਤੁਹਾਡੇ ਟੋਟਲ ਖਰਚੇ ਹੁੰਦੇ ਆ, ਚਾਹੇ ਉਹ ਤੁਹਾਡਾ ਜ਼ਮੀਨ ਦਾ ਠੇਕਾ ਹੋ ਗਿਆ, ਕਿਰਾਇਆ ਲਾ ਕੇ, ਤੁਹਾਡੀ ਲੇਬਰ ਲਾ ਕੇ, ਤੁਹਾਡੀ ਆਪ ਦੀ ਲੇਬਰ ਲਾ ਕੇ, ਮੰਨ ਲਓ ਤੁਹਾਡਾ ਲੱਖ ਰੁਪਏ ਫਸਲ ਦੇ ਉੱਪਰ ਖਰਚਾ ਆਉਂਦਾ ਤਾਂ ਤੁਹਾਨੂੰ 1.5 ਲੱਖ ਮਿਲਣਾ ਚਾਹੀਦਾ। ਇਹ ਮੰਗ ਹੈ, ਇੱਕ ਜਾਇਜ਼ ਜਿਹੀ ਮੰਗ ਹੈ। ਸਵਾਮੀਨਾਥਨ ਰਿਪੋਰਟ ਬਹੁਤ ਸਮੇਂ ਦੀ ਬਣੀ ਹੋਈ ਹੈਗੀ, ਪਰ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰੀਆਂ ਟਾਲ ਮਟੋਲ ਹੀ ਕਰ ਰਹੀਆਂ, ਚਾਹੇ ਕੋਈ ਕਾਂਗਰਸ ਹੈ, ਬੀਜੇਪੀ ਹੈ, ਸਭ ਪਹਿਲਾਂ ਕਹਿ ਦਿੰਦੇ ਆ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਕਰਦਾ ਕੋਈ ਨਹੀਂ ਕੁਛ।
ਤੇ ਬਈ ਆਪਸ ਵਿੱਚ ਤੁਸੀਂ ਪਾਟੇ ਫਿਰਦੇ, ਯੂਨੀਅਨਾਂ ਸਾਰੀਆਂ ਇਕੱਠੀਆਂ ਨਹੀਂ ਹੁੰਦੀਆਂ, ਕੀ ਗੱਲ ਆ ਇਹ?
ਬਾਈ ਦੇਖੋ, ਜਿਹੜਾ ਨਹੀਂ ਆਇਆ ਉਹ ਉਹਨਾਂ ਦੀ ਮਰਜ਼ੀ ਆ, ਪਰ ਆਉਣਾ ਸਾਰਿਆਂ ਨੂੰ ਚਾਹੀਦਾਗਾ। ਹੁਣ ਜੇ ਮਤਭੇਦ ਵਿਚਾਰਕ ਹੋ ਸਕਦੇ ਆ ਹਨਾ, ਇੰਡੀਵਿਜੂਅਲ ਹਰੇਕ ਬੰਦੇ ਦੇ ਹੋ ਸਕਦੇ ਆ, ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਹੈ, ਜਦੋਂ ਗੱਲ ਕੌਮ ਦੀ ਆਉਂਦੀ ਹੈ, ਤਾਂ ਉਦੋਂ ਸਾਰਿਆਂ ਨੂੰ ਇੱਕੋ ਮੰਚ ਤੇ ਇਕੱਠੇ ਹੋਣਾ ਚਾਹੀਦਾ। ਹੁਣ ਜੇ 2020 ਦੀ ਗੱਲ ਕਰੀਏ ਤਾਂ 2020 ਦੇ ਵਿੱਚ ਜਦੋਂ ਅੰਦੋਲਨ ਹੋਇਆ ਸੀ ਤਾਂ ਬਈ ਉਦੋਂ ਵੀ ਸਾਰਿਆਂ ਦੇ ਮਤਭੇਦ ਸੀਗੇ, ਪਰ ਹੌਲੀ ਹੌਲੀ ਜਦੋਂ ਲੋਕਾਂ ਨੇ ਕਿਹਾ ਤਾਂ ਸਾਰੇ ਲੋਕ ਇਕੱਠੇ ਹੋਏ ਸੀਗੇ। ਲਗਭਗ 32-33 ਯੂਨੀਅਨਾਂ ਸੀਗੀਆਂ, ਸਾਰੀਆਂ ਇਕੱਠੀਆਂ ਹੋਈਆਂ, ਸਰਕਾਰ ਦੇ ਉੱਤੇ ਦਬਾਅ ਬਣਿਆ। ਤਾਂ ਜਿਹੜਾ ਕਹਿੰਦੇ ਸੀ ਕਿ ਮੋਦੀ ਤਾਂ ਕੋਈ ਫੈਸਲਾ ਪੁੱਠਾ ਵਾਪਸ ਲੈਂਦਾ ਹੀ ਨਹੀਂਗਾ, ਤਾਂ ਉਹਨੇ ਹੀ ਫੈਸਲੇ ਵਾਪਸ ਲਏ ਸੀਗੇ। ਬੇਸ਼ੱਕ ਸਾਲ ਬਾਅਦ ਜਾ ਕੇ ਮੰਨਿਆ ਸੀ, ਪਰ ਫੈਸਲੇ ਵਾਪਸ ਲੈਣੇ ਪਏ ਸੀਗੇ। ਤਾਂ ਉਹੀ ਗੱਲ ਇੱਥੇ ਵੀ ਹੈ ਬਈ ਆਉਣਗੇ, ਹੌਲੀ ਹੌਲੀ ਆਉਣਗੇ, ਚਲੋ ਮਤਭੇਦ ਹੁੰਦੇ ਆ, ਪਰ ਆਉਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਕਿ ਜਿੰਨੀ ਜਲਦੀ ਆਉਣਗੇ ਚੰਗਾ ਹੈਗਾ, ਕਿਉਂਕਿ ਜੇ ਉਹ ਐਂ ਸੋਚਦੇ ਆ ਵੀ ਸ਼ਾਇਦ ਜੇ ਅਸੀਂ ਆਉਂਦੇ ਆ ਤਾਂ ਇਹਦੇ ਚ ਨਾਂ ਸਿੱਧੂਪੁਰ ਦਾ ਬਣੂਗਾ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ, ਕ੍ਰੈਡਿਟ ਸਿੱਧੂਪੁਰ ਨੂੰ ਨਾ ਮਿਲ ਜੇ। ਇਹ ਸੋਚ ਉਹਨਾਂ ਦੀ ਗਲਤ ਹੈ। ਜੇ ਬਾਈ ਉਹ ਨਾ ਆਏ ਹੋਰ 6 ਮਹੀਨੇ, ਤਾਂ ਤੁਸੀਂ ਐਂ ਲਾ ਲਓ ਵੀ ਲੋਕ ਹੀ ਸਾਰੇ ਸਿੱਧੂਪੁਰ ਨੂੰ ਆ ਜਾਣਗੇ, ਉਹਨਾਂ ਦੇ ਪੱਲੇ ਕਿ ਸਿਰਫ ਆਪਦੀਆਂ ਚੌਧਰਾਂ, ਆਪਦੀਆਂ ਕੁਰਸੀਆਂ ਰਹਿ ਜਾਣਗੀਆਂ, ਉਹਨਾਂ ਨਾਲ ਬੰਦਾ ਤਾਂ ਇੱਕ ਨਹੀਂ ਰਹਿ ਜਾਣਾ। ਜਦੋਂ ਤੁਹਾਡੇ ਕੋਲੇ ਬੰਦਾ ਹੀ ਨਹੀਂ ਰਹਿਣਾ, ਤੁਸੀਂ ਯੂਨੀਅਨ ਦੇ ਪ੍ਰਧਾਨ ਕਾਹਦੇ ਹੋਵੋਗੇ? ਲੋਕ ਤਾਂ ਸਾਰੇ ਇੱਧਰ ਆ ਜਾਣਗੇ, ਕਿਉਂਕਿ ਲੋਕ ਵੀ ਤਾਂ ਵੇਖਦੇ ਨਾ ਕਿ ਸਾਡੇ ਖਾਤਰ ਕੌਣ ਖੜਾ ਹੈਗਾ। ਇਕੱਲੇ ਲੋਕ ਸਾਰੀ ਚੀਜ਼ ਸਮਝਦੇ ਆ ਵੀ ਕੌਣ ਬੰਦਾ ਚੌਧਰ ਖਾਤਰ ਹੈ, ਕੌਣ ਕੀ ਹੈ। ਜਿਹੜਾ ਬੰਦਾ ਇੱਕ ਆਪਦਾ ਘਰ ਛੱਡ ਕੇ, ਪਰਿਵਾਰ ਛੱਡ ਕੇ, ਭੁੱਖ ਤੇ ਛੱਡ ਕੇ ਅੱਜ ਮਰਨ ਵਰਤ ਤੇ ਬੈਠਾ ਹੈ, ਜਿਹੜੇ ਨੂੰ ਕੋਈ ਪਤਾ ਹੈ ਕਿ ਕੁਝ ਵੀ ਹੋ ਸਕਦਾ ਹੈ, ਤਾਂ ਉਹਦੇ ਖਾਤਰ ਵੀ ਲੋਕ ਖੜਨਗੇ।
ਤੇ ਬਾਕੀ ਜਿਹੜਾ ਲੋਕਾਂ ਨੂੰ ਤੁਸੀਂ ਹੁਣ ਧਰਨੇ ਲਾ ਕੇ ਸੜਕਾਂ ਬੰਦ ਕਰਨੀਆਂ ਤੇ ਲੋਕ ਤੰਗ ਹੋਈ ਜਾਂਦੇ ਆ, ਤੁਹਾਨੂੰ ਗਾਲਾਂ ਕੱਢਦੇ ਆ, ਫਿਰ ਉਹਨਾਂ ਬਾਰੇ ਕੀ ਖਿਆਲ ਹੈ?
ਤੰਗ ਬਈ ਆਏ ਹੈਗਾ, ਹੁਣ ਜੇ ਮੰਨ ਕੇ ਚੱਲੋ ਕਰੋਨਾ ਸੀਗਾ, ਕਰੋਨਾ ਆਇਆ, ਕਰੋਨਾ ਵੇਲੇ ਲੋਕ ਖੁੱਡਿਆਂ 'ਚ ਨਹੀਂ ਤਾੜੇ, 4 ਮਹੀਨੇ ਲੋਕ ਬੰਦ ਰਹੇ ਆ, ਉਦੋਂ ਲੋਕਾਂ ਦੇ ਕੰਮ ਧੰਦੇ ਕਿੱਧਰ ਗਏ ਸੀਗੇ? ਇਹ ਤਾਂ ਕਿਸਾਨਾਂ ਦੀ ਗੱਲ ਹੈ, ਇੱਕ ਦਿਨ ਦੀ ਬੰਦ ਆ ਗਈ। ਇਹ ਸਿਰਫ ਆਪਾਂ 7 ਵਜੇ ਤੋਂ ਸ਼ੁਰੂ ਹੋਇਆਗਾ, ਸ਼ਾਮ ਨੂੰ ਇਹ ਖਤਮ ਹੋ ਜਾਣਾ। ਬਾਕੀ ਜਿਹੜੀ ਗੱਲ ਹੈ ਮੇਨ, ਜਿਹੜੇ ਕੋਈ ਕੰਮ ਧੰਦੇ ਆ ਉਹ ਚਲੋ ਬੰਦਾ ਨਹੀਂ ਜਾਂਦਾ, ਪਰ ਜਿਹੜਾ ਕੋਈ ਜ਼ਰੂਰੀ ਹੈਗਾ, ਮੰਨ ਲਓ ਕੋਈ ਐਮਰਜੈਂਸੀ ਸੇਵਾ ਹੈ, ਕੋਈ ਮੈਡੀਕਲ ਸੇਵਾ ਹੈ, ਕੋਈ ਕਿਸੇ ਦੀ ਫਲਾਈਟ ਹੈ, ਕਿਸੇ ਦੀ ਇੰਟਰਵਿਊ ਹੈ ਜਾਂ ਕਿਸੇ ਦੀ ਕੋਈ ਬਰਾਤ ਹੈ, ਕੋਈ ਦੁੱਖ ਤਕਲੀਫ ਦੇ ਵਿੱਚ ਆ, ਉਹਨੂੰ ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ। ਤੁਸੀਂ ਇੱਥੋਂ ਪੁੱਛ ਵੀ ਸਕਦੇ ਹੋ, ਜਿਹੜੇ ਕੋਈ ਜ਼ਰੂਰੀ ਬੰਦੇ ਆ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਤੰਗ ਪਰੇਸ਼ਾਨ ਵਾਲੀ ਕੋਈ ਗੱਲ ਨਹੀਂ। ਹੁਣ ਜਿਹਦਾ ਬਈ ਸਰਦਾ, ਜੇ ਕੋਈ ਹੋਰ ਕੰਮ ਜਾਣਾ ਹੈ, ਉਹ ਬਈ ਅਗਲੇ ਦਿਨ ਜਾ ਵੜੂ, ਅਗਲਾ ਕੱਲ ਨੂੰ ਜਾ ਵੜੂ, ਐਡੀ ਕੀ ਗੱਲ ਹੈ। ਜੇ ਮੰਨ ਲਓ ਕਿਸਾਨਾਂ ਦੀਆਂ ਮੰਗਾਂ ਹੀ ਨਾ ਮੰਨੀਆਂ ਗਈਆਂ, ਕਿਸਾਨ ਢਹਿ ਢੇਰੀ ਹੋ ਕੇ ਖੇਤੀ ਛੱਡ ਕੇ, ਤੁਸੀਂ ਖਾਓਗੇ ਕੀ? ਆਪਾਂ ਬਾਕੀ ਚੀਜ਼ਾਂ ਸ਼ਹਿਰ ਵਾਲੀਆਂ ਥੋੜੀ ਖਾ ਜਾਂਗੇ। ਆਖਰਕਾਰ ਪੈਦਾ ਤਾਂ ਚੀਜ਼ ਖਾਣ ਨੂੰ ਕਿਸਾਨ ਨੇ ਕਰਨੀ ਹੈ, ਉਹ ਪੈਦਾ ਤਾਂ ਹੀ ਕਰੂਗਾ ਜੇ ਉਹਨੂੰ ਕੋਈ ਬਚਤ ਮਿਲੂਗੀ। ਜੇ ਉਹਨੂੰ ਕੋਈ ਬਚਤ ਹੀ ਨਾ ਹੋਊਗੀ, ਮੰਨ ਕੇ ਚੱਲੋ ਜਿੰਨੇ ਉਹਨੂੰ ਕਮਾਈ ਹੋਣੀ ਹੈ ਉਨੇ ਉਹਦੇ ਖਰਚੇ ਹੋ ਜਾਣਗੇ, ਵੀ ਕਿਸਾਨ ਕਰੂ ਕੀ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕਿਸਾਨੀ ਘਾਟੇ ਦਾ ਸੌਦਾ ਹੈ। ਕਿਸਾਨੀ ਨੂੰ ਵਾਧੇ ਦਾ ਸੌਦਾ ਬਣਾਵਾਂਗੇ ਤਾਂ ਹੀ ਕਿਸਾਨ ਕੰਮ ਕਰੂਗਾ। ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਜੇ ਕਹਿ ਦਿੰਦੇ ਆ ਕਿ ਕਾਰਪੋਰੇਟ ਮਾਡਲ ਅਸੀਂ ਲਾਗੂ ਕਰਾਂਗੇ, ਉੱਥੇ ਆਹ ਚੀਜ਼ਾਂ, ਉੱਥੇ ਉਹ ਚੀਜ਼ਾਂ, ਤੁਸੀਂ ਅੰਕੜੇ ਚੱਕ ਕੇ ਵੇਖੋ, ਅੱਜ ਤੋਂ 100 ਸਾਲ ਪਹਿਲਾਂ ਅਮਰੀਕਾ ਦੇ ਵਿੱਚ ਵੀ 60-70% ਲੋਕ ਖੇਤੀ ਕਰਦੇ ਹੁੰਦੇ ਸੀ। ਅੱਜ ਦੇ ਅੰਕੜੇ ਚੱਕੋਗੇ ਤਾਂ ਸਿਰਫ 5-7% ਲੋਕ ਅਮਰੀਕਾ ਦੇ ਵਿੱਚ ਖੇਤੀ ਕਰਦੇ ਆ, ਬਾਕੀ ਸਾਰੇ ਛੱਡ ਕੇ ਛੋਟੀਆਂ-ਮੋਟੀਆਂ ਨੌਕਰੀਆਂ ਤੇ ਆ ਗਏ, ਕਿਉਂਕਿ ਉੱਥੇ ਫਾਰਮ ਹੈ ਜਿਹੜੇ ਵੱਡੇ ਬਣ ਗਏ। ਆਪਣੇ ਵੀ ਜਿਵੇਂ ਹੁਣ ਅੱਜ ਕਈ, ਅੱਜ ਕਿੱਲੇ ਵਾਲਾ ਵੀ ਕਿਸਾਨ ਹੈ, 2 ਕਿੱਲੇ ਵਾਲਾ, 5 ਕਿੱਲੇ ਵਾਲਾ, 10 ਕਿੱਲੇ ਵਾਲਾ ਵੀ ਕਿਸਾਨ ਹੈ। ਪਰ ਜੇ ਉਹ ਮਾਡਲ ਲਾਗੂ ਹੁੰਦਾ ਤਾਂ ਆਪਣੇ ਛੋਟੇ ਕਿਸਾਨ ਨਹੀਂ ਹੋਣਗੇ, ਇਹ ਤਾਂ ਦਿਹਾੜੀਏ ਬਣ ਜਾਣਗੇ, ਫਿਰ ਤਾਂ ਇਕੱਲੇ ਫਾਰਮ ਹੋਣਗੇ 100-100 ਕਿੱਲੇ ਦੇ, 5-500 ਕਿੱਲੇ ਦੇ। ਆਪਾਂ ਅਮਰੀਕਾ 'ਚ ਦੇਖਦੇ ਹੀ ਆ, ਕੈਨੇਡਾ ਦੇ ਵਿੱਚ ਕਿੱਡੀਆਂ ਕਿੱਡੀਆਂ ਮਸ਼ੀਨਾਂ ਹੈ। ਉਹ ਕਾਰਨ ਕੀ ਹੈ? ਵੱਡੇ ਟੱਕ ਹੈ, ਵੱਡੇ ਲੋਕਾਂ ਕੋਲੇ ਆ। ਜਿਹੜੇ ਆਮ ਕਿਸਾਨ ਆ ਉਹ ਖੇਤੀਬਾੜੀ 'ਚੋਂ ਕੱਢ ਹੀ ਦਿੱਤੇ ਉਹਨਾਂ ਨੇ, ਬਾਹਰ ਹੀ ਕੱਢਤੇ।
ਤੇ ਬਈ ਇਹ ਚਲੋ ਇਹ ਤਾਂ ਮੰਨਿਆ ਵੀ ਤੁਹਾਡੇ ਕੋਲ ਤਾਂ ਜ਼ਮੀਨਾਂ ਹੈਗੀਆਂ, ਤੁਸੀਂ ਤਾਂ ਜ਼ਮੀਨਾਂ ਨੂੰ ਬਚਾਉਣ ਵਾਸਤੇ, ਆਪਦੀ ਫਸਲ ਦਾ ਰੇਟ ਲੈਣ ਵਾਸਤੇ ਧਰਨੇ ਲਾ ਕੇ ਬਹਿ ਗਏ। ਤੁਸੀਂ ਆਹਨੇ ਵੀ ਮਜ਼ਦੂਰ ਸਾਡੇ ਨਾਲ ਆਉਣ, ਮਜ਼ਦੂਰ ਤੁਹਾਡੇ ਨਾਲ ਕਿਉਂ ਆਉਣ ਬਾਈ?
ਬਾਈ, ਮਜ਼ਦੂਰ ਕਿਸਾਨ ਦੇ ਨਾਲ ਹੀ ਹੈ। ਆਪਾਂ ਜਿਵੇਂ ਕਹਿ ਦਿੰਦੇ ਕਿ ਆੜ੍ਹਤੀਏ ਦਾ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈਗਾ, ਉਵੇਂ ਹੀ ਜੱਟ ਜ਼ਿਮੀਂਦਾਰ ਦਾ ਤੇ ਮਜ਼ਦੂਰ ਦਾ ਵੀ ਨਹੁੰ ਮਾਸ ਦਾ ਹੀ ਰਿਸ਼ਤਾ ਹੈਗਾ। ਉਹਨਾਂ ਦਾ ਸਾਰਿਆਂ ਦਾ ਮਿਲ ਕੇ ਹੀ ਕੰਮ ਚੱਲਣਾ ਹੈ। ਜੇ ਕਿਸਾਨ ਬਾਈ ਖੇਤੀ ਕਰੂਗਾ, ਮੰਨ ਲਓ ਕਿਸਾਨ ਨੇ ਕੋਈ ਨਰਮਾ ਬੀਜਿਆ ਤਾਂ ਉਹਦੇ ਗੁੱਡਣ ਵਾਸਤੇ ਕੋਈ ਮਜ਼ਦੂਰ ਤਾਂ ਆਊਗਾ ਹੀ। ਜੇ ਉਹ ਖੇਤੀ ਨਾ ਕਰੂਗਾ, ਮਜ਼ਦੂਰ ਵੀ ਕਿੱਧਰ ਜਾਊਗਾ? ਫਿਰ ਉਹ ਵੀ ਕੀ ਕਰਨਗੇ? ਜੇ ਕਿਸਾਨ ਅੱਜ ਖੇਤੀ ਛੱਡ ਕੇ ਇਹਨਾਂ ਦੀਆਂ ਫੈਕਟਰੀਆਂ ਦੇ ਵਿੱਚ 8-8, 10,000 ਤੇ ਨੌਕਰੀਆਂ ਕਰਨਗੇ ਨਾ, ਤਾਂ ਉਹ ਮਜ਼ਦੂਰ ਵੀ ਨੌਕਰੀਆਂ ਹੀ ਕਰਨਗੇ ਤੇ ਨੌਕਰ ਨੌਕਰ ਹੀ ਰਹਿੰਦਾ ਬਈ। ਇਹ ਜੇ ਮੰਨ ਲਓ ਮਜ਼ਦੂਰ ਇਹਨਾਂ ਦਾ ਸਾਥ ਦੇਣਗੇ, ਕਿਸਾਨ ਨੂੰ ਚਾਰ ਪੈਸੇ ਵੱਧ ਫਾਇਦਾ ਹੋਊਗਾ, ਤਾਂ ਉਹੀ ਪੈਸੇ ਮਜ਼ਦੂਰ ਨੂੰ ਵੀ ਫਾਇਦਾ ਹੋਊਗਾ, ਨਾਲ ਫਾਇਦਾ ਹੋਣਾ ਹੀ ਹੋਣਾ। ਪਰ ਜੇ ਕਿਸਾਨ ਖਤਮ ਹੁੰਦਾ, ਫਿਰ ਮਜ਼ਦੂਰ ਵੀ ਖਤਮ ਹੋਊ, ਕਿਉਂਕਿ ਇਕੱਠੇ ਹੀ ਹੈ ਬਈ, ਫਰਕ ਕੋਈ ਨਹੀਂ।
ਤੇ ਤੁਹਾਨੂੰ ਕੀ ਲੱਗਦਾ ਵੀ ਅੱਜ ਪੰਜਾਬ ਬੰਦ ਕਰਕੇ ਜਾਂ ਇਹ ਖਨੌਰੀ ਤੇ ਜਿਵੇਂ ਧਰਨਾ ਲਾਇਆ ਤੁਸੀਂ, ਉਹ ਧਰਨੇ ਲਾ ਕੇ ਸਰਕਾਰ ਨੂੰ ਮਨਾ ਲਓਗੇ?
ਸਰਕਾਰ ਵੀ ਦੇਖੋ ਪਿਛਲੀ ਵਾਰ ਵੀ ਮਨਾਈ ਸੀਗੀ, ਬੇਸ਼ੱਕ ਸਾਲ ਲੱਗਿਆ ਸੀ, 12 ਮਹੀਨੇ ਬਾਅਦ ਜਾ ਕੇ ਮੋਦੀ ਸਾਹਿਬ ਆ ਜਿਹੜੇ ਮੰਨ ਗਏ ਸੀ ਕਿ ਹਾਂਜੀ ਚਲੋ ਇਹ ਜਿਹੜੇ ਕਾਨੂੰਨ ਹੈ ਮੈਂ ਸਮਝਾ ਨਹੀਂ ਸਕਿਆ, ਚਲੋ ਜਿਵੇਂ ਵੀ ਉਹਨਾਂ ਨੇ ਕੀਤਾ ਉਹ ਵਾਪਸ ਲੈ ਲਏ। ਹੁਣ ਵੀ ਇਹ ਮੰਨ ਨਹੀਂ ਰਹੇ, 10-11 ਮਹੀਨੇ ਹੋ ਗਏ, ਪਰ ਇੰਨਾ ਉਹਨਾਂ ਨੂੰ ਵੀ ਪਤਾ ਹੈ ਵੀ ਕਿਸਾਨ ਆ ਜਿਹੜੇ ਇਹ ਉੱਠਦੇ ਨਹੀਂਗੇ। ਪਹਿਲਾਂ ਵੀ ਲੋਕ ਉਦੋਂ ਕਹਿੰਦੇ ਸੀ 2020 ਵੇਲੇ ਵੀ ਯਾਰ ਕਿੰਨਾ ਕੁ ਟਾਈਮ ਬੈਠਣਗੇ, ਮਹੀਨਾ ਬਹਿ ਜਾਣਗੇ, 2 ਮਹੀਨੇ ਬਹਿ ਜਾਣਗੇ। ਆਖਰਕਾਰ ਸਰਦੀ ਕੱਟ ਲਈ, ਗਰਮੀ ਕੱਟ ਲਈ, ਸਾਰੇ ਮੌਸਮ ਕੱਟ ਲਏ, ਉਹ ਤਾਂ ਬੈਠੇ ਰਹੇ, ਉੱਠਦੇ ਨਹੀਂ। ਜਿੰਨਾ ਚਿਰ ਨਹੀਂ ਮੰਨਦੇ, ਉੱਠਣਾ ਤਾਂ ਦੇਖੋ ਹੈ ਹੀ ਨਹੀਂ, ਉਹ ਤਾਂ ਸਵਾਲ ਹੀ ਛੱਡ ਦਿਓ। ਹੁਣ ਸਾਲ ਹੋ ਗਿਆ, 2 ਸਾਲ ਹੋ ਜਾਣ ਬੇਸ਼ੱਕ ਦੀ, ਉੱਠਣਾ ਤਾਂ ਹੈ ਹੀ ਨਹੀਂਗਾ। ਜੋ ਕੁਝ ਹੋਣਾ ਉਹ ਹੋ ਕੇ ਰਹਿਣਾਗਾ। ਆਖਰਕਾਰ ਸਰਕਾਰ ਨੂੰ ਮੰਨਣਾ ਹੀ ਪੈਣਾ, ਕਿਉਂਕਿ ਸਰਕਾਰ ਨੂੰ ਹੌਲੀ ਹੌਲੀ ਪਤਾ, ਲੋਕਾਂ ਨੂੰ ਵੀ ਪਤਾ ਲੱਗਦਾ ਜਾ ਰਿਹਾ। ਉਦੋਂ ਜਿਹੜੇ ਮੋਦੀ ਭਗਤ ਸੀਗੇ, ਜਿਹੜੇ ਕਹਿੰਦੇ ਸੀਗੇ ਮੋਦੀ ਜੀ ਤਾਂ ਐਂ ਕਰਦੇ ਆ, ਹੁਣ ਉਹਨਾਂ ਨੂੰ ਪਤਾ ਲੱਗਦਾ ਨਾ, ਜਦੋਂ ਇੱਕ ਲਿਆ ਕੇ ਟੋਕਰਾ ਟੈਕਸਾਂ ਦਾ ਹੋਰ ਧਰ ਦਿੰਦੇ ਆ। ਆਹ ਹੁਣ ਇਹ ਜੇ ਫਾਈਨਾਂਸ ਮਿਨਿਸਟਰ ਆਪਣੇ, ਉਹਨਾਂ ਨੇ ਹੋਰ ਟੈਕਸ ਲਿਆ ਕੇ ਉੱਤੇ ਸਿੱਟਤੇ ਆ। ਇਹ ਬਈ ਪਤਾ ਲੱਗੂਗਾ ਲੋਕਾਂ ਨੂੰ ਜਿਹੜਾ ਇਹਨਾਂ ਨੇ ਤੀਜੀ ਵਾਰ ਸਰਕਾਰ ਬਣਾਈ ਹੈ ਨਾ, ਜਦੋਂ ਟੋਕਰਾ ਟੈਕਸਾਂ ਦਾ ਹੋਰ ਲਿਆ ਕੇ ਸਿੱਟਿਆ। ਇਹ ਤੁਸੀਂ ਸਾਲ ਕੰਮ ਕਰੋਗੇ, ਸਾਲ ਦੇ ਵਿੱਚੋਂ 6 ਮਹੀਨਿਆਂ ਦੀ ਕਮਾਈ ਤੁਹਾਡੀ ਸਰਕਾਰ ਲੈ ਜੂ, 6 ਮਹੀਨਿਆਂ ਦੀ ਤੁਹਾਡੇ ਪੱਲੇ ਰਹੂਗੀ, ਬਾਕੀ 6 ਮਹੀਨਿਆਂ ਦੀ ਟੈਕਸਾਂ ਦੇ ਰੂਪ 'ਚ ਹੀ ਲੈ ਜਾਣਗੇ। ਤਾਂ ਉਵੇਂ ਹੀ ਇਹਨਾਂ ਨੇ ਸਾਰਿਆਂ ਨਾਲ ਕਰਨਾ। ਜਿੰਨੇ ਲੋਕ ਅੱਜ ਇਹਨਾਂ ਦਾ ਸਾਥ ਦੇ ਦੇਣਗੇ, ਸਮਝ ਲੈਣਗੇ, ਚੰਗੇ ਰਹਿਣਗੇ, ਨਹੀਂ ਤਾਂ ਫਿਰ ਲੋਕਾਂ ਨੂੰ ਪਤਾ ਲੱਗ ਹੀ ਜਾਣਾਗਾ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਸ਼ੁਕਰੀਆ ਜੀ।